ਹਾਂਜੀ ਪਿਆਰਿਓ, ਵੀਡੀਓ ਦੇਖਿਓ ਜੋ ਗ੍ਰੰਥੀ ਸਿੰਘ ਨੇ ਭਾਈ ਬਾਲੇ ਵਾਲੀ ਪੋਥੀ ਦਾ ਅਖੰਡ ਪਾਠ ਸਾਹਿਬ ਆਖਿਆ, ਇਹਦੇ ਬਾਰੇ ਕੋਈ ਵਿਚਾਰ ਦਿਓ ਜੇ ਕਿਸੇ ਨੂੰ ਪਤਾ ਹੋਵੇ ਕੀ ਗੱਲਬਾਤ ਹੈ। ਤੇ ਸੁਣੋ ਤੇ ਸ਼ੇਅਰ ਜ਼ਰੂਰ ਕਰਿਓ ਤੇ ਵਿਚਾਰ ਵੀ ਦਿਓ ਆਪਣੇ।
ਗੁਰੂ ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਾਹਿਬ Sri Guru Granth Sahib Ji ਮਹਾਰਾਜ। ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਛੋਟੇ ਘੁੰਮਣਾ ਵਾਲੇ, ਪੂਰਨ ਬ੍ਰਹਮ ਗਿਆਨੀ ਨਿਰੰਕਾਰ ਪਿਤਾ ਪਾਤਸ਼ਾਹੀ ਪਹਿਲੀ। ਆਪ ਨਰੈਣ ਕਲਾਧਰ ਜਗ ਮੈਂ ਪਰਵਰਿਓ, ਨਿਰੰਕਾਰ ਕਾਰ ਜੋ ਜਗ ਮੰਡਲ ਕਰਿਓ। ਧੰਨ ਧੰਨ ਬਾਬਾ ਸ਼ਿਵ ਜੀ ਮਹਾਰਾਜ, ਬੋੜੀ ਸਾਹਿਬ ਸੱਚਖੰਡ ਹਜੂਰ ਸਾਹਿਬ ਵਾਲਿਓ ਮਹਾਰਾਜ, ਆਪ ਜੀ ਦੇ ਸਾਲਾਨਾ ਸ਼ਰਧਾਂਜਲੀ ਸਮਾਗਮ ਨੂੰ ਸਮਰਪਿਤ ਮਹਾਰਾਜ, ਆਪ ਜੀ ਦਾ ਦੁਸਹਿਰਾ ਸਾਹਿਬ ਮਨਾਉਂਦੇ ਹੋਏ ਸਮੁੱਚਾ ਹਜੂਰ ਸਾਹਿਬ, ਬੋੜੀ ਸਾਹਿਬ ਅਤੇ ਇਲਾਕਾ ਨਿਵਾਸੀ ਸੰਗਤਾਂ ਮਹਾਰਾਜ ਜੀ, ਪਰਸੋਂ ਦੇ ਰੋਜ਼ ਤੋਂ ਪੋਥੀ ਪਰਮੇਸ਼ਰ ਜੀਉ ਕਾ ਥਾਨ ਭਾਈ ਬਾਲੇ ਵਾਲੀ ਸਾਖੀ ਜੀ ਦੇ Sri akhand path ਸਾਹਿਬ ਆਰੰਭ ਹੋਏ ਸਨ। ਉਪਰੰਤ।